ਜਾਪਾਨ ਤੇ ਚਾਈਨਾ ਇੱਕ ਵਾਰੀ ਫੇਰ ਆਹਮੋ ਸਾਹਮਣੇ ਹੋ ਚੁੱਕੇ ਆ। ਪੈਸੀਫਿਕ ਓਸ਼ਨ ਦੇ ਵਿੱਚ ਦੋਨੋਂ ਹੀ ਦੇਸ਼ ਆਪਣੀ ਜਿਹੜੀ ਸੈਨਾ ਸ਼ਕਤੀ ਆ, ਉਹਦਾ ਪ੍ਰਦਰਸ਼ਨ ਇੱਕ ਦੂਸਰੇ ਨੂੰ ਕਰਕੇ ਦਿਖਾ ਰਹੇ ਆ। ਗੱਲ ਉਦੋਂ ਸ਼ੁਰੂ ਹੁੰਦੀ ਆ ਜਦੋਂ ਪ੍ਰਧਾਨ ਮੰਤਰੀ ਜਾਪਾਨ ਦੀ ਜਿਹੜੀ ਨਵੀਂ ਬਣੀ ਆ ਸੈਨੇ ਟਕਾਈਚੀ, ਇਹ ਇੱਕ ਔਰਤ ਆ ਤੇ ਪਹਿਲੀ ਵਾਰੀ ਕੋਈ ਔਰਤ ਜਾਪਾਨ ਦੀ ਪ੍ਰਧਾਨ ਮੰਤਰੀ ਬਣੀ ਆ, ਉਹਨੇ ਬਿਆਨ ਦਿੱਤਾ ਸੀਗਾ ਕਿ ਜੇਕਰ ਚਾਈਨਾ ਵਾਲੇ ਤਾਈਵਾਨ ਦੇ ਉੱਤੇ ਹਮਲਾ ਕਰਦੇ ਆ ਤਾਂ ਅਸੀਂ ਤਾਈਵਾਨ ਦੀ ਰੱਖਿਆ ਕਰਨ ਆਵਾਂਗੇ, ਅਸੀਂ ਤਾਈਵਾਨ ਦੇ ਉੱਤੇ ਹਮਲਾ ਨਹੀਂ ਹੋਣ ਦਵਾਂਗੇ। ਜਿਹਦੇ ਜਵਾਬ ਦੇ ਵਿੱਚ ਚਾਈਨਾ ਦਾ ਸਪੋਕਸਪਰਸਨ ਆਉਂਦਾ ਆ, ਉਹ ਜਵਾਬ ਦਿੰਦਾ ਤੇ ਜੇਕਰ ਜਾਪਾਨ ਵਾਲੇ ਤਾਈਵਾਨ ਦੀ ਕੋਈ ਵੀ ਹੈਲਪ ਕਰਨ ਦੇ ਲਈ ਆਉਗੇ ਤਾਂ ਅਸੀਂ ਜਾਪਾਨ ਦੇ ਉੱਤੇ ਵੀ ਹਮਲਾ ਕਰਾਂਗੇ, ਕਿਉਂਕਿ ਤਾਈਵਾਨ ਤਾਂ ਹੈ ਹੀ ਸਾਡਾ ਆਪਣਾ ਹਿੱਸਾ। ਇਸ ਤਰ੍ਹਾਂ ਇਹ ਜਿਹੜਾ ਮਾਮਲਾ ਹੋਰ ਗਰਮ ਹੋ ਜਾਂਦਾ ਆ ਤੇ ਚਾਈਨਾ ਵਾਲੇ ਆਪਣੇ ਨਾਗਰਿਕਾਂ ਨੂੰ ਇਹ ਆਦੇਸ਼ ਜਾਰੀ ਕਰਦੇ ਆ ਕਿ ਤੁਸੀਂ ਜਾਪਾਨ ਦੇ ਵਿੱਚ ਹੁਣ ਘੁੰਮਣ ਨਾ ਜਾਇਓ। ਤੇ ਨਾਲ ਦੀ ਨਾਲ ਚਾਈਨਾ ਵਾਲੇ ਆਪਣੀਆਂ ਜਿਹੜੀਆਂ ਸਮੁੰਦਰੀ ਸੈਨਾਵਾਂ ਹੁੰਦੀਆਂ, ਇੱਕ ਟਾਪੂ ਜਿਹਦੇ ਤੇ ਦਾਅਵਾ ਕਰਦਾ ਹੈ ਜਾਪਾਨ, ਉਹਦੇ ਦੁਆਲੇ ਭੇਜ ਦਿੰਦੇ ਆ। ਇਸ ਕਰਕੇ ਜਾਪਾਨ ਤੇ ਚਾਈਨਾ ਇਸ ਵੇਲੇ ਆਹਮੋ ਸਾਹਮਣੇ ਹੋ ਚੁੱਕੇ ਆ। ਕੀ ਇਹ ਜੰਗ ਅੱਗੇ ਵੱਧ ਸਕਦੀ ਆ ਜਾਪਾਨ ਤੇ ਚਾਈਨਾ ਦੀ? ਕਿਉਂਕਿ ਜਾਪਾਨ ਆਪਣਾ ਜਿਹੜਾ ਨਿਊਕਲੀਅਰ ਜਿਹੜੀਆਂ ਉਹਨਾਂ ਦੀਆਂ ਸੰਧੀਆਂ ਸੀਗੀਆਂ, ਉਹ ਵੀ ਚੇਂਜ ਕਰਨ ਤੇ ਲੱਗਿਆ ਕਿ ਅਸੀਂ ਪਰਮਾਣੂ ਬੰਬਾਂ ਦਾ ਵੀ ਅਰੇਂਜਮੈਂਟ ਕਰਾਂਗੇ। ਸੋ ਇਹ ਜਿਹੜਾ ਕਨਫਲਿਕਟ ਆ ਅੱਗੇ ਵੱਧ ਸਕਦਾ ਹੈ ਜਾਂ ਨਹੀਂ, ਇਹ ਤੇ ਵਿਸਥਾਰ ਨਾਲ ਚਰਚਾ ਕਰਦੇ ਹਾਂ। ਕੀ ਆ ਪੂਰੀ ਹਿਸਟਰੀ, ਆ ਜਾਓ। ਤਾਈਵਾਨ ਚਾਈਨਾ ਤੋਂ ਜੇਕਰ ਇਹਦੀ ਦੂਰੀ ਦੇਖੀ ਜਾਵੇ ਤਾਂ ਇਹ 160 ਕੁ ਕਿਲੋਮੀਟਰ ਦੂਰੀ ਦੇ ਉੱਤੇ ਇਹ ਦੇ ਮਤਲਬ ਕੀ ਹੈਗਾ ਆ ਇਹ ਤਾਈਵਾਨ। ਤੇ ਜੇਕਰ ਇਹਦੀ ਆਬਾਦੀ ਦੇਖੀ ਜਾਵੇ ਤਾਂ ਇਹ ਲਗਭਗ 2.3 ਕੁ ਕਰੋੜ ਆ। ਤਾਈਵਾਨ ਨੂੰ ਬਹੁਤ ਸਾਰੇ ਦੇਸ਼ ਅੱਜ ਵੀ ਅਲੱਗ ਦੇਸ਼ ਨਹੀਂ ਮੰਨਦੇ, ਸਿਰਫ 10 ਤੋਂ 12 ਕੁ ਦੇਸ਼ ਆ ਜਿਹੜੇ ਇਹਨੂੰ ਅਲੱਗ ਦੇਸ਼ ਮੰਨਦੇ ਆ। UN, America, India ਵੀ ਤਾਈਵਾਨ ਨੂੰ ਅਲੱਗ ਦੇਸ਼ ਨਹੀਂ ਮੰਨਦਾ ਹੈਗਾ। ਚਾਈਨਾ ਖੁਦ ਤਾਈਵਾਨ ਨੂੰ ਆਪਣਾ ਹੀ ਹਿੱਸਾ ਮੰਨਦਾ ਆ। UN ਦੇ ਵਿੱਚ ਚਾਈਨਾ ਆਪਣੇ ਆਪ ਨੂੰ ਰਿਕੋਗਨਾਈਜ਼ ਕਰਦਾ ਰਿਪਬਲਿਕ ਆਫ ਚਾਈਨਾ, ਤੇ ਦੂਜੇ ਪਾਸੇ ਜਿਹੜਾ ਚਾਈਨਾ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦਾ ਹੈ people republic of China. So China ਦਾ ਕਹਿਣਾ ਹੈ ਜਿਹੜਾ ਮੇਨ ਚਾਈਨਾ ਕਿ ਚਾਈਨਾ ਜਿਹੜਾ ਦੁਨੀਆ ਦੇ ਵਿੱਚ ਇੱਕ ਹੀ ਹੋ ਸਕਦਾ ਹੈ ਤੇ ਤਾਈਵਾਨ ਇਹਦਾ ਹੀ ਹਿੱਸਾ ਹੈ। ਜੇ ਮੈਂ ਗੱਲ ਕਰਾਂ ਤਾਂ ਚਾਈਨਾ ਵਾਲੇ ਇੱਥੇ ਲਗਾਤਾਰ ਹੀ ਏਅਰ ਸਪੇਸ ਦੀ ਤਾਈਵਾਨ ਦੇ ਜਾਂ ਇਹਦਾ ਜਿਹੜਾ ਸਮੁੰਦਰੀ ਏਰੀਆ ਉਹਦੀ ਜਿਹੜੀ ਉਲੰਘਣਾ ਹੈ ਉਹ ਕਰਦੇ ਰਹਿੰਦੇ ਆ। ਬਹੁਤ ਵਾਰੀ ਇੱਥੇ ਉਹ ਇੱਕ ਤਰ੍ਹਾਂ ਦੇ ਨਾਲ ਐਕਸਰਸਾਈਜ਼, ਫੌਜੀ ਰਿਹਰਸਲ ਇਹਦੇ ਆਲੇ ਦੁਆਲੇ ਕਰਦੇ ਰਹਿੰਦੇ ਆ। ਸੋ ਇਹ ਕਿਸੇ ਟਾਈਮ ਦੇ ਉੱਤੇ ਤਾਈਵਾਨ ਦੇ ਉੱਤੇ ਹਮਲਾ ਕਰਕੇ ਉਹਨੂੰ ਮਿਲਾ ਲੂਗੇ, ਇਹ ਕੋਈ ਵੱਡੀ ਗੱਲ ਨਹੀਂ ਹੋਊਗੀ। ਪਰ ਹੁਣ ਜਦੋਂ ਚਾਈਨਾ ਵਾਲਿਆਂ ਨੂੰ ਜਾਪਾਨ ਵਾਲਿਆਂ ਨੇ, ਜਿਹੜੀ ਉਹਦੀ ਪ੍ਰਧਾਨ ਮੰਤਰੀ ਨੇ ਸਾਨੇ ਟਕਾਈਚੀ ਨੇ ਹੁਣ ਜੋ ਆ ਕੇ ਕਿਹਾ ਕਿ ਅਸੀਂ ਇਹਦੀ ਰੱਖਿਆ ਕਰਾਂਗੇ ਜੇਕਰ ਇਦਾਂ ਹੋਇਆ, ਤਾਂ ਕਰਕੇ ਚਾਈਨਾ ਵਾਲਿਆਂ ਨੂੰ ਜਿਹੜੀ ਚੀਜ਼ ਸੌਖੀ ਲੱਗਦੀ ਸੀਗੀ ਉਹ ਉਹਨਾਂ ਨੂੰ ਹੁਣ ਔਖੀ ਲੱਗਦੀ ਆ ਕਿ ਜਾਪਾਨ ਜੇਕਰ ਵਿੱਚ ਆਊਗਾ, ਇਸ ਲਈ ਇਹ ਥੋੜਾ ਜਿਹਾ ਹੁਣ ਤਿਲਮਿਲਾ ਗਏ ਆ। ਚਾਈਨਾ ਦੁਆਰਾ ਤਾਈਵਾਨ ਨੂੰ ਆਪਣਾ ਮੰਨਣ ਦੇ ਕੁਝ ਹਿਸਟੋਰੀਕਲ ਕਾਰਨ ਵੀ ਆ, ਕਿਉਂਕਿ 17ਵੀਂ ਸਦੀ ਦੇ ਵਿੱਚ ਜਦੋਂ ਇੱਥੇ ਕਿੰਗ ਵੰਸ਼ ਦਾ ਰਾਜ ਸੀਗਾ ਚਾਈਨਾ ਦੇ ਵਿੱਚ, ਉਦੋਂ ਤਾਈਵਾਨ ਉਹਨਾਂ ਦੇ ਹੀ ਅੰਡਰ ਸੀਗਾ। ਪਰ 1895 ਦੇ ਵਿੱਚ ਜਿਹੜੀ ਪਹਿਲੀ ਲੜਾਈ ਹੋਈ ਸੀ ਜਾਪਾਨ ਤੇ ਚੀਨ ਦੀ, ਜਿਹਦੇ ਵਿੱਚ ਕਿੰਗ ਰਾਜਵੰਸ਼ ਵਾਲੇ ਜਿਹੜੇ ਉਹ ਹਾਰ ਗਏ ਸੀਗੇ।
ਇਸ ਲਈ ਜਿਹੜਾ ਇਹ ਤਾਈਵਾਨ ਸੀਗਾ, ਜਾਪਾਨ ਦੇ ਅੰਡਰ ਹੀ ਆ ਚੁੱਕਿਆ ਸੀਗਾ। ਜੇ ਮੈਂ ਦੱਸਾਂ ਤਾਂ 1941 ਦੇ ਵਿੱਚ ਪੂਰੇ ਪੈਸੀਫਿਕ ਓਸ਼ਨ ਦੇ ਵਿੱਚ ਜਾਪਾਨ ਜਿਹੜਾ ਇੱਕ ਬਹੁਤ ਪਾਵਰਫੁਲ ਦੇਸ਼ ਸੀਗਾ। ਪਹਿਲੀ ਲੜਾਈ ਦੇ ਵਿੱਚ ਵੀ ਇਹਦਾ ਅਹਿਮ ਰੋਲ ਸੀਗਾ। ਦੂਜੀ ਲੜਾਈ ਦੇ ਵਿੱਚ ਵੀ ਜਦੋਂ ਇਹਦੇ ਉੱਤੇ ਨਾਗਾਸਾਕੀ ਹੀਰੋਸ਼ੀਮਾ ਦੇ ਉੱਤੇ ਬੰਬ ਡਿੱਗਿਆ, ਉਸ ਤੋਂ ਪਹਿਲਾਂ ਪਹਿਲਾਂ ਇਹਨੇ ਚਾਈਨਾ ਦੇ ਤੇ ਪੈਸੀਫਿਕ ਓਸ਼ਨ ਦੇ ਬਹੁਤ ਸਾਰੇ ਏਰੀਏ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ। ਜੇ ਗੱਲ ਕੀਤੀ ਜਾਵੇ, 1941 ਤੱਕ ਚਾਈਨਾ ਦਾ ਬਹੁਤ ਸਾਰਾ ਹਿੱਸਾ, ਮਨਚੂਰੀਆ, ਸ਼ੰਘਾਈ, ਨਾਨਚਿੰਗ, ਆਹ ਜੋ ਤੁਸੀਂ ਬਲੂ ਬਲੂ ਏਰੀਆ ਦੇਖ ਸਕਦੇ ਆ, ਇਹ ਸਾਰੇ ਦੇ ਉੱਤੇ ਜਾਪਾਨ ਦਾ ਹੀ ਕਬਜ਼ਾ ਸੀਗਾ। ਜਦੋਂ 1945 ਦੇ ਵਿੱਚ ਅਮਰੀਕਾ ਵਾਲਿਆਂ ਨੇ ਉੱਥੇ ਪਰਮਾਣੂ ਬੰਬ ਸਿੱਟਿਆ, ਉਹਦੇ ਤੋਂ ਬਾਅਦ ਹੀ ਉਹਨਾਂ ਨੇ ਇਹ ਸਾਰਾ ਕਬਜ਼ਾ ਜਿਹੜਾ ਸੀਗਾ ਛੱਡ ਦਿੱਤਾ ਸੀਗਾ। ਜਿਹੜਾ ਤਾਈਵਾਨ ਵੀ ਸੀਗਾ, ਉਹਦੇ ਤੋਂ ਵੀ ਆਪਣਾ ਉਹਨਾਂ ਨੇ ਅਧਿਕਾਰ ਉਦੋਂ ਛੱਡ ਦਿੱਤਾ ਸੀਗਾ ਜਾਪਾਨ ਨੇ। ਨਾਲ ਹੀ ਜਦੋਂ ਚਾਈਨਾ ਦੇ ਵਿੱਚ ਵੀ ਜਦੋਂ ਅੰਗਰੇਜ਼ ਵੀ ਛੱਡ ਛੁੱਡ ਕੇ ਜਾਂਦੇ ਆ, 1949 ਦੇ ਕਰੀਬ ਕਮਿਊਨਿਸਟ ਪਾਰਟੀ ਤੇ ਜਿਹੜੀ ਉਹਨਾਂ ਦੀ ਰਾਸ਼ਟਰਵਾਦੀ ਪਾਰਟੀਆਂ ਸੀਗੀਆਂ, ਉਹਨਾਂ ਦੇ ਵਿੱਚ ਗ੍ਰਹਿ ਯੁੱਧ ਸ਼ੁਰੂ ਹੋ ਜਾਂਦਾ ਆ ਤੇ ਉਹਦੇ ਵਿੱਚ ਕਮਿਊਨਿਸਟ ਪਾਰਟੀ, ਜਿਨ੍ਹਾਂ ਦਾ ਅੱਜ ਵੀ ਇੱਥੇ ਰਾਜ ਆ, ਉਹ ਜਿੱਤ ਜਾਂਦੇ ਆ ਤੇ ਰਾਸ਼ਟਰਵਾਦੀ ਪਾਰਟੀ ਵਾਲੇ ਜਿਹੜੇ ਸੀਗੇ, ਉਹ ਚਾਈਨਾ ਨੂੰ ਛੱਡ ਕੇ ਸਾਰੇ ਤਾਈਵਾਨ ਦੇ ਉੱਤੇ ਚਲੇ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਉਹ ਸ਼ਾਸਨ ਜਿਹੜਾ ਤਾਈਵਾਨ ਦੇ ਉੱਤੇ ਅਲੱਗ ਤਰ੍ਹਾਂ ਦੇ ਨਾਲ ਆਪਣਾ ਅੱਜ ਤੱਕ ਵੀ ਚਲਾ ਰਹੇ ਆ। ਸੋ ਇਹ ਪੂਰੀ ਹਿਸਟਰੀ ਸੀਗੀ ਚਾਈਨਾ। ਇਹਦੇ ਹਿਸਟੋਰੀਕਲ ਜਿਹੜੇ ਬੈਕਗ੍ਰਾਉਂਡ ਸੀਗੇ, 17ਵੀਂ ਸਦੀ ਤੱਕ ਉਹਨਾਂ ਦਾ ਰਾਜ ਸੀਗਾ, ਇਸ ਲਈ ਤਾਈਵਾਨ ਨੂੰ ਆਪਣਾ ਹੀ ਹਿੱਸਾ ਮੰਨਦਾ ਆ। ਸੋ ਇਸ ਵਜ੍ਹਾ ਕਰਕੇ ਜਿਹੜਾ ਇਹ ਚਾਈਨਾ ਤੇ ਜਾਪਾਨ ਦੀ ਕਿਉਂਕਿ ਪਹਿਲਾਂ ਵੀ ਦੁਸ਼ਮਣੀ ਆ। ਜੇ ਮੈਂ ਥੋੜਾ ਹੋਰ ਬੈਕ ਹਿਸਟਰੀ ਦੇ ਵਿੱਚ ਜਾਵਾਂ, ਜਦੋਂ ਜਾਪਾਨ ਨੇ ਸ਼ੰਘਾਈ ਤੋਂ ਬਾਅਦ ਨਾਨਚਿੰਗ ਦੇ ਉੱਤੇ ਜਾ ਕੇ ਹਮਲਾ ਕੀਤਾ, ਇਹਨਾਂ ਨੇ ਇੰਨੀ ਕੁ ਬੇਰਹਿਮੀ ਦੇ ਨਾਲ ਉੱਥੇ, 1939 ਦੇ ਕਰੀਬ ਦੀ ਇਹ ਗੱਲਬਾਤ ਆ ਸਾਰੀ, ਇੰਨੀ ਬੇਰਹਿਮੀ ਦੇ ਨਾਲ ਉੱਥੇ ਲੋਕਾਂ ਨੂੰ ਮਾਰਿਆ, ਮਾਸ ਮਾਸ ਗਿਣਤੀ ਦੇ ਵਿੱਚ ਇਹਨਾਂ ਨੇ ਮਤਲਬ ਕਿ ਲੋਕਾਂ ਨੂੰ ਮਾਰਿਆ ਉੱਥੇ ਚਾਈਨਾ ਦੇ ਵਿੱਚ, ਰੇਪ ਕੀਤੇ, ਜੀਂਦੇ ਲੋਕਾਂ ਨੂੰ ਮਾਰ ਦਿੱਤਾ। ਇਹ ਵੀਡੀਓਗ੍ਰਾਫ ਉਸ ਸਮੇਂ ਜਾਪਾਨ ਦੇ ਲੋਕਾਂ ਨੇ ਆਪ ਬਣਾਈਆਂ। ਇੰਨੀ ਟੈਕਨੋਲੋਜੀ ਜਾਪਾਨ ਵਾਲਿਆਂ ਦੇ ਕੋਲ ਸੀਗੀ, ਉਹਨਾਂ ਕੋਲ ਵੀਡੀਓ ਕੈਮਰੇ ਸਭ ਸੀਗੇ। ਜਾਣੀ ਕਿ ਸ਼ਰਤਾਂ ਰੱਖੀਆਂ ਜਾਂਦੀਆਂ ਸੀਗੀਆਂ ਜਾਪਾਨ ਵਾਲੇ ਜਿਹੜੇ ਫੌਜੀ ਸੀਗੇ ਕਿ ਤੁਸੀਂ ਕਿੰਨੇ ਜਾਣਿਆਂ ਨੂੰ ਮਾਰਦੇ ਆ, ਇਦਾਂ 10-10 ਬੰਦੇ ਖੜੇ ਕਰਕੇ ਚੀਨ ਵਾਲੇ ਉਹਨਾਂ ਨੂੰ ਇਦਾਂ ਇਕੱਠਿਆਂ ਨੂੰ ਮਾਰ ਦੇਣਾ। ਜਾਣੀ ਕਿ ਬੇਇੰਤਹਾ ਤਰੀਕੇ ਦੇ ਨਾਲ ਇਹਨਾਂ ਨੇ ਮਾਰਿਆ। ਇਹ ਜਿਹੜੀਆਂ ਵੀਡੀਓ ਸੀਗੀਆਂ, ਜਦੋਂ ਸੈਕੰਡ ਵਰਲਡ ਵਾਰ ਦੇ ਵਿੱਚ ਨਾਗਾਸਾਕੀ ਹੀਰੋਸ਼ੀਮਾ ਤੇ ਬੰਬ ਸਿੱਟ ਦਿੱਤੇ, ਜਾਪਾਨ ਵਾਲਿਆਂ ਨੇ ਆਪਣਾ ਸਰੈਂਡਰ ਕਰ ਦਿੱਤਾ, ਫਿਰ ਇਹ ਨਿਕਲ ਕੇ ਕਈ ਸਾਲਾਂ ਬਾਅਦ ਬਾਹਰ ਆਈਆਂ ਤਾਂ ਦੁਨੀਆ ਨੂੰ ਪਤਾ ਲੱਗਾ ਕਿ ਜਾਪਾਨ ਵਾਲਿਆਂ ਨੇ ਚਾਈਨਾ ਦੇ ਉੱਤੇ ਕਿਸ ਹੱਦ ਤੱਕ ਜ਼ੁਲਮ ਕੀਤਾ। ਇਹ ਸਾਰਾ ਸ਼ੰਘਾਈ ਤੋਂ ਨਾਨਚਿੰਗ ਦੇ ਵਿਚਕਾਰ ਜਿਹੜਾ ਏਰੀਆ ਕੈਪਚਰ ਕੀਤਾ ਸੀਗਾ, ਇਹ ਉਦੋਂ ਦੀਆਂ ਸਾਰੀਆਂ ਫੁਟੇਜ ਆ, ਜਿੱਥੇ ਇਹਨਾਂ ਨੇ ਚੀਨੀਆਂ ਨੂੰ ਐਨ ਤਹਿਸ ਨਹਿਸ ਤਰੀਕੇ ਦੇ ਨਾਲ, ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਜੈਨੋਸਾਈਡ ਕੀਤਾ ਪੂਰਾ। ਤਾਈਵਾਨ ਦੇ ਉੱਤੇ ਬਹੁਤ ਸਾਰੇ ਦੇਸ਼ ਇਸ ਵੇਲੇ ਨਿਰਭਰ ਆ, ਕਿਉਂਕਿ ਸੈਮੀ ਕੰਡਕਟਰ ਸਭ ਤੋਂ ਜ਼ਿਆਦਾ ਜੇਕਰ ਬਣਦੇ ਆ, ਅੱਧੇ ਤੋਂ ਵੀ ਜ਼ਿਆਦਾ ਹਿੱਸਾ ਕਿੱਥੇ ਬਣਦਾ? ਤਾਈਵਾਨ ਦੇ ਵਿੱਚ ਹੀ ਬਣਦਾ, ਚਾਹੇ ਇੰਡੀਆ ਲਾ ਲਓ, ਚਾਹੇ USA ਲਾ ਲਓ, ਸਾਰੇ ਹੀ ਇੱਥੇ ਉੱਤੇ ਨਿਰਭਰ ਆ। ਇਹ ਸੈਮੀ ਕੰਡਕਟਰ ਫੋਨਾਂ ਦੇ ਵਿੱਚ, ਇਲੈਕਟ੍ਰੋਨਿਕ ਸਮਾਨ ਲਾ ਲਓ, ਗੱਡੀਆਂ ਚ ਲਾ ਲਓ, ਜਹਾਜ਼ਾਂ 'ਚ ਲਾ ਲਓ, ਹਰੇਕ ਚੀਜ਼ ਦੇ ਵਿੱਚ ਪੈਂਦੇ ਆ। ਜੇਕਰ ਚਾਈਨਾ ਵਾਲਿਆਂ ਨੇ ਤਾਈਵਾਨ ਦੇ ਉੱਤੇ ਹਮਲਾ ਕਰਕੇ ਇਹਨੂੰ ਕੈਪਚਰ ਵਗੈਰਾ ਕਰ ਲਿਆ ਤਾਂ ਇਹ ਸਿਸਟਮ ਵੀ ਰੁਕ ਜਾਣਾ। ਇਸ ਲਈ ਅਮਰੀਕਾ ਵਾਲੇ ਹੀ ਤਾਂ ਸਾਰਿਆਂ ਨੂੰ ਪਤਾ ਕਿ ਜਾਪਾਨ ਦੇ ਪਿੱਛੇ ਅਮਰੀਕਾ ਵਾਲੇ ਆ, ਕਿਉਂਕਿ ਜਾਪਾਨ ਦੀ ਤੇ ਅਮਰੀਕਾ ਦੀ ਸੰਧੀ ਹੋਈ ਆ ਕਿ ਜੇਕਰ ਜਾਪਾਨ ਦੇ ਉੱਤੇ ਕਿਸੇ ਨੇ ਵੀ ਹਮਲਾ ਕੀਤਾ ਤਾਂ ਅਮਰੀਕਾ ਉਹਦੀ ਰੱਖਿਆ ਕਰਨ ਆਊਗਾ, ਉਹਦੇ ਤੇ ਅਟੈਕ ਕਰੂਗਾ। ਜਦੋਂ ਨਾਗਾਸਾਕੀ ਹੀਰੋਸ਼ੀਮਾ ਤੋਂ ਬਾਅਦ ਸਰੈਂਡਰ ਕਰਤਾ ਸੀ ਜਾਪਾਨ ਨੇ, ਤਾਂ ਇਹ ਸਾਰੇ ਜਿਹੜੀਆਂ ਸੰਧੀਆਂ ਉੱਥੇ ਹੋਈਆਂ ਸੀਗੀਆਂ। ਸੋ ਜੇ ਮੈਂ ਗੱਲ ਕਰਾਂ ਤਾਂ ਤਾਈਵਾਨ ਦੀ TSMC ਕੱਲੀ ਕੱਲੀ ਕੰਪਨੀ ਆ ਜਿਹੜੀ ਇੱਕੋ ਹੀ ਕੰਪਨੀ 65% ਜਿਹੜਾ ਸੈਮੀ ਕੰਡਕਟਰ ਆ ਉਹ ਬਣਾ ਕੇ ਦੁਨੀਆ ਦੇ ਵਿੱਚ ਅਪਲਾਈ ਕਰਦੀ, ਕੱਲੀ ਇੱਕੋ ਹੀ ਕੰਪਨੀ। ਸੋ ਇਸ ਵਜ੍ਹਾ ਕਰਕੇ ਵੀ ਜਿਹੜੇ ਦੁਨੀਆ ਦੇ ਦੇਸ਼ ਆ ਉਹ ਨਹੀਂ ਚਾਹੁੰਦੇ ਕਿ ਚਾਈਨਾ ਵਾਲੇ ਇਹਦੇ ਤੇ ਹਮਲਾ ਕਰਕੇ ਕੈਪਚਰ ਕਰ ਲੈਣ। ਸੋ ਕਿਸੇ ਨਾ ਕਿਸੇ ਤਰ੍ਹਾਂ ਪੱਛਮੀ ਦੇਸ਼ਾਂ ਦੁਆਰਾ ਜਾਪਾਨ ਨੂੰ ਮੋਹਰੇ ਕੀਤਾ ਜਾ ਰਿਹਾ। ਪਰ ਜਾਪਾਨ ਵਾਲਿਆਂ ਨੇ ਜਦੋਂ ਵੀ ਇਹ ਨਾਗਾਸਾਕੀ ਹੀਰੋਸ਼ੀਮਾ ਤੋਂ ਬਾਅਦ ਜਿਹੜੇ ਬੰਬ ਡਿੱਗੇ ਸੀ, ਉਹਨਾਂ ਨੇ ਕਿਹਾ ਜੀ ਸਾਡੀ ਤਾਂ ਤਬਾਹੀ ਹੋ ਚੁੱਕੀ ਆ, ਪਰ ਅਸੀਂ ਨਹੀਂ ਚਾਹੁੰਦੇ ਕਿ ਇਹ ਪਰਮਾਣੂ ਬੰਬਾਂ ਨਾਲ ਕੋਈ ਹੋਰ ਵੀ ਤਬਾਹ ਹੋਵੇ। ਇਸ ਲਈ ਉਹਨਾਂ ਨੇ ਤਿੰਨ ਸ਼ਰਤਾਂ ਜਾਂ ਕਹਿ ਲਓ ਕਿ ਇੱਕ ਤਰ੍ਹਾਂ ਦੇ ਨਾਲ ਅਪਲਾਈ ਕੀਤੀਆਂ ਸੀ, ਆਪਣੇ ਦੇ ਉੱਤੇ ਹੀ ਇੱਕ ਕਾਨੂੰਨ ਬਣਾਇਆ ਸੀ ਕਿ ਜਾਪਾਨ ਕੋਈ ਵੀ ਪਰਮਾਣੂ ਬੰਬ ਆਪਣੇ ਦੇਸ਼ ਦੇ ਵਿੱਚ ਨਹੀਂ ਬਣਾਊਗਾ। ਜਾਂ ਉਹਨਾਂ ਨੇ ਕੀਤਾ ਸੀ, ਨਾ ਹੀ ਕਿਸੇ ਹੋਰ ਦੇਸ਼ ਨੂੰ ਪਰਮਾਣੂ ਬੰਬ ਆਪਣੇ ਦੇਸ਼ ਦੇ ਵਿੱਚ ਬਣਾਉਣ ਦਊਗਾ। ਤੀਜਾ ਉਹਨਾਂ ਨੇ ਕੀਤਾ ਸੀਗਾ ਕਿ ਕੋਈ ਹੋਰ ਦੇਸ਼ ਵੀ ਕੋਈ ਵੀ ਪਰਮਾਣੂ ਬੰਬ ਜਿਹੜਾ ਆ ਉਹ ਜਾਪਾਨ ਦੇ ਵਿੱਚ ਨਹੀਂ ਲੈ ਕੇ ਆਊਗਾ। ਸੋ ਇਹ ਉਹਨਾਂ ਨੇ ਤਿੰਨ ਇੱਕ ਤਰ੍ਹਾਂ ਦੇ ਨਾਲ ਸ਼ਰਤਾਂ ਰੱਖੀਆਂ ਸੀਗੀਆਂ। ਪਰ ਹੁਣ ਜਿਹੜਾ ਉਹ ਦੁਬਾਰਾ ਆਪਣਾ ਜਿਹੜਾ ਸੰਵਿਧਾਨ ਆ ਜਾਪਾਨ ਦਾ, ਉਹਦੇ ਵਿੱਚ ਇਹ ਸਾਨੇ ਟਕਾਈਚੀ ਜਿਹੜੀ ਨਵੀਂ ਆਈ ਆ, ਬੜੀ ਤੇਜ਼ ਆ, ਉਹ ਕਹਿੰਦੀ ਆ ਮੈਂ ਦੁਬਾਰਾ ਹੁਣ ਉਹਦੇ ਵਿੱਚ ਫੇਰ ਬਦਲ ਕਰੂੰਗੀ। ਸੋ ਜਾਣਕਾਰ ਦੱਸਦੇ ਆ ਕਿ ਇਹਦੇ ਵਿੱਚ ਫੇਰ ਬਦਲ ਇਹ ਕੀਤਾ ਜਾ ਰਿਹਾ ਕਿ ਜਿਹੜੀ ਤੀਜੀ ਸ਼ਰਤ ਆ ਕਿ ਕੋਈ ਵੀ ਤੀਜਾ ਦੇਸ਼ ਉੱਥੇ ਜਿਹੜਾ ਪਰਮਾਣੂ ਬੰਬ ਆ ਉਹ ਲੈ ਕੇ ਆ ਸਕਦਾ, ਨਹੀਂ ਲੈ ਕੇ ਆ ਸਕਦਾ, ਉਹ ਚੇਂਜ ਕੀਤਾ ਜਾ ਰਿਹਾ। ਸੋ ਸਿੱਧਾ ਸਿੱਧਾ ਹੈ ਕਿ ਅਮਰੀਕਾ ਵਾਲੇ ਉੱਥੇ ਲਿਆ ਕੇ ਆਪਣਾ ਸਿਸਟਮ ਫਿੱਟ ਕਰ ਸਕਦੇ ਆ, ਕਿਉਂਕਿ ਬਹੁਤ ਸਾਰੀਆਂ ਅਮਰੀਕਾ ਦੀਆਂ ਜਿਹੜੀਆਂ ਫੌਜਾਂ ਆਲਰੇਡੀ ਜਾਪਾਨ ਦੇ ਵਿੱਚ ਰਹਿੰਦੀਆਂ ਹੀ ਆ। ਸੋ ਜੋ ਵੀ ਜਾਪਾਨ ਨੇ ਬਿਆਨ ਦਿੱਤੇ ਆ, ਉਹ ਸਿੱਧਾ ਸਿੱਧਾ ਕਹਿ ਸਕਦੇ ਆ ਅਮਰੀਕਾ ਨੇ ਹੀ ਦਿੱਤੇ ਆ। ਸੋ ਜਿਹੜੀ ਉਹ ਪ੍ਰਧਾਨ ਮੰਤਰੀ ਬਣਾਈ ਆ ਸਾਨੇ ਟਕਾਈਚੀ, ਉਹਦੇ ਪਿੱਛੇ ਵੀ ਅਮਰੀਕਾ ਦਾ ਬਹੁਤ ਵੱਡਾ ਯੋਗਦਾਨ ਆ। ਸੋ ਇਸ ਵਜ੍ਹਾ ਕਰਕੇ ਜਦੋਂ ਹੁਣ ਉਹ ਆਪਣੀ ਜਿਹੜੀ ਨਿਊਕਲੀਅਰ ਵਾਲੀਆਂ ਜਿਹੜੀਆਂ ਸ਼ਰਤਾਂ ਉਹ ਵੀ ਚੇਂਜ ਕਰਨ ਜਾ ਰਿਹਾ, ਸੋ ਚਾਈਨਾ ਇਸ ਵੇਲੇ ਬਹੁਤ ਹੀ ਟੈਨਸ਼ਨ ਦੇ ਵਿੱਚ ਆ ਚੁੱਕਿਆ ਕਿ ਜੇਕਰ ਉਹਨਾਂ ਨੇ ਇਹ ਆਪਣੀਆਂ ਨਿਊਕਲੀਅਰ ਸ਼ਰਤਾਂ ਵੀ ਬਦਲੀਆਂ ਤਾਂ ਉਹਦੇ ਨਾਲ ਪੈਸੀਫਿਕ ਓਸ਼ਨ ਦੇ ਵਿੱਚ ਜਿਹੜੀ ਸ਼ਾਂਤੀ ਆ, ਚਾਈਨਾ ਵਾਲੇ ਕਹਿੰਦੇ ਉਹ ਭੰਗ ਹੋ ਸਕਦੀ ਆ। ਸੋ ਨਾਲ ਦੀ ਨਾਲ ਚਾਈਨਾ ਵਾਲਿਆਂ ਨੇ ਇੱਕ ਆਰਡਰ ਜਾਰੀ ਕੀਤਾ ਕਿ ਸਾਡੇ ਜਿੰਨੇ ਵੀ ਯਾਤਰੀ ਆ ਜਿਹੜੇ ਵਿਜ਼ਿਟ ਕਰਨ ਜਾਂਦੇ ਆ ਜਾਪਾਨ ਦੇ ਵਿੱਚ, ਉਹ ਨਾ ਜਾਣ। ਜੇ ਮੈਂ ਗੱਲ ਕਰਾਂ ਤਾਂ ਚਾਈਨਾ ਵਾਲਿਆਂ ਨੇ ਵਾਧੂ ਪੈਸੇ ਪੂਸੇ ਕਮਾ ਲਏ ਆ, ਨਕਲੀ ਸਮਾਨ, ਸਸਤਾ ਸਮਾਨ ਸਾਰੀ ਦੁਨੀਆ ਨੂੰ ਵੇਚ-ਵੇਚ ਕੇ ਇੱਕ ਇੱਕ ਡਾਲਰ ਦਾ। ਸੋ ਜਦੋਂ ਘੁੰਮਣ ਫਿਰਨ ਜਾਂਦੇ ਆ ਤਾਂ ਉਹ ਜ਼ਿਆਦਾਤਰ ਜਾਪਾਨ ਦੇ ਵਿੱਚ ਹੀ ਜਾਂਦੇ ਆ। ਜਿੱਦਾਂ ਆਪਣੇ ਵਾਲੇ ਥਾਈਲੈਂਡ ਜਾਂਦੇ ਆ, ਗੰਦ ਪਾਉਂਦੇ ਆ ਜਾ ਕੇ, ਜਾਂ ਮਾਲਦੀਵ ਜਾਂਦੇ ਆ ਨਾ। ਸੋ ਇਹ ਉੱਥੇ ਜਾਂਦੇ ਆ ਤੇ ਔਸਤਨ 75 ਕੁ ਲੱਖ ਬੰਦਾ ਹਰੇਕ ਸਾਲ ਚਾਈਨਾ ਵਾਲਾ ਜਾਪਾਨ ਘੁੰਮਣ ਜਾਂਦਾ, ਇੰਨਾ ਬਿਜ਼ਨਸ ਦਿੰਦੇ ਆ ਇਹ ਜਾਪਾਨ ਨੂੰ। ਸੋ ਇਹਨਾਂ ਨੇ ਜਦੋਂ ਹੁਣ ਕਿਹਾ ਕਿ ਬਈ ਚਾਈਨਾ ਵਾਲਿਓ ਤੁਸੀਂ ਹੁਣ ਨਾ ਜਾਓ, ਚੀਨ ਵਾਲਿਆਂ ਨੇ ਕਿਹਾ, ਤਾਂ ਚਾਈਨਾ ਦੇ 5 ਲੱਖ ਲੋਕਾਂ ਨੇ ਜਿਹੜਾ ਆਪਣਾ ਵੀਜ਼ਾ ਸੀਗਾ ਉਹ ਕੈਂਸਲ ਕਰ ਦਿੱਤਾ। ਕਹਿੰਦੇ ਨਹੀਂ ਜੀ, ਆਪਾਂ ਨਹੀਂ ਜਾਵਾਂਗੇ। ਸੋ ਇਹਦੇ ਨਾਲ ਇੱਕ ਤਰ੍ਹਾਂ ਦੇ ਨਾਲ ਫਾਈਨੈਂਸ਼ੀਅਲੀ ਕਾਫੀ ਲਾਸ ਵੀ ਹੋਊਗਾ ਜਾਪਾਨ ਨੂੰ, ਪਰ ਚਾਈਨਾ ਵਾਲਿਆਂ ਨੇ ਇਕੱਲਾ ਇਹ ਵੀਜ਼ਾ ਰੱਦ ਕਰਕੇ ਜਾਂ ਵੀਜ਼ਾ ਰੱਦ ਕਰਨ ਦੀ ਅਪੀਲ ਜਾਂ ਨਾ ਜਾਣ ਦੀ ਅਪੀਲ ਕਰਕੇ ਹੀ ਕੰਮ ਨਹੀਂ ਰੋਕਿਆ। ਉਹਨਾਂ ਨੇ ਆਪਣੇ ਜਿਹੜੇ ਕੋਸਟ ਗਾਰਡ ਸੀਗੇ, ਸਮੁੰਦਰੀ ਜਹਾਜ਼ ਸੀਗੇ, ਇੱਕ ਸੇਨਕਾਕੂ ਨਾਮ ਦਾ ਇੱਕ ਦੀਪ ਆ, ਟਾਪੂ ਆ, ਉਹਦੇ ਦੁਆਲੇ ਚੱਕਰ ਚੁੱਕਰ ਕੱਢਣ ਭੇਜ ਤੇ, ਉੱਥੇ ਭੇਜ ਦਿੱਤੇ, ਕਿਉਂਕਿ ਇਹਦਾ ਵੀ ਵਿਵਾਦ ਚੱਲਦਾ। ਸੈਨਕਾਕੂ ਨਾਮ ਦਾ ਜਿਹੜਾ ਇੱਕ ਟਾਪੂ ਆ, ਇਹ ਜਾਪਾਨ ਕਹਿੰਦਾ ਸਾਡਾ ਹੈ, ਚਾਈਨਾ ਕਹਿੰਦਾ ਸਾਡਾ ਹੈ। ਸੋ ਚਾਈਨਾ ਵਾਲਿਆਂ ਨੇ ਉੱਧਰ ਇਹ ਭੇਜ ਦਿੱਤੇ। ਕਹਿਣ ਦਾ ਮਕਸਦ ਇਹੀ ਸੀਗਾ ਕਿ ਤੁਸੀਂ ਪਹਿਲਾਂ ਆਹ ਟਾਪੂ ਜਿਹਾ ਸੈਨਕਾਕੂ ਆ, ਇਹਨੂੰ ਬਚਾ ਕੇ ਦਿਖਾ ਦਿਓ, ਤਾਈਵਾਨ ਦੀ ਰੱਖਿਆ ਦੇ ਵਿੱਚ ਤਾਂ ਤੁਸੀਂ ਕੀ ਆਉਣਾ ਆ। ਸੋ ਇਸ ਤਰ੍ਹਾਂ ਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਇਸ ਵੇਲੇ ਆ ਮਾਹੌਲ ਜਿਹੜਾ ਉਹ ਗਰਮ ਹੋ ਚੁੱਕਿਆ ਆ। ਦੂਜਾ, ਜਾਪਾਨ ਵੀ ਪਿਛਲੇ ਕੁਝ ਸਮੇਂ ਤੋਂ ਜਿਹੜੀ ਆਪਣੀ ਸੈਨਾ ਸ਼ਕਤੀ ਉਹਨੂੰ ਵਧਾਉਣ ਦੇ ਵਿੱਚ ਲੱਗਾ ਹੋਇਆ, ਪਰ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਚੀਨ ਵਾਲਿਆਂ ਕੋਲ ਜਿਹੜੀ ਸੈਨਾ ਸ਼ਕਤੀ ਆ ਜਾਪਾਨ ਤੋਂ ਕਿਤੇ ਜ਼ਿਆਦੇ ਆ। ਪਰ ਜਾਪਾਨ ਦੇ ਪਿੱਛੇ ਇਸ ਵੇਲੇ ਅਮਰੀਕਾ ਵੀ ਖੜਾ ਹੈ ਤੇ ਅਮਰੀਕਾ ਕਦੀ ਆਪ ਮੂਹਰੇ ਤਾਂ ਆਉਂਦਾ ਨਹੀਂ ਹੁੰਦਾ, ਕਿਸੇ ਦੂਸਰੇ ਦੀ ਧਰਤੀ ਦੇ ਉੱਤੇ ਹੀ ਸਾਰਾ ਖੇਲ ਚੱਲਦਾ ਹੁੰਦਾ। ਕਿਉਂਕਿ ਚਾਈਨਾ ਵਾਲਿਆਂ ਨੇ ਬੜੀ ਸਕੀਮ ਦੇ ਨਾਲ, ਕਿਉਂਕਿ ਛੋਟਾ ਜਿਹਾ ਤਾਂ ਤਾਈਵਾਨ ਆ ਨਾ, 2 ਕਰੋੜ ਤੋਂ ਲੈ ਕੇ 2 ਕਰੋੜ 30 ਲੱਖ ਦੇ ਕਰੀਬ ਇੱਥੇ ਲੋਕ ਰਹਿੰਦੇ ਆ, ਜਿਹਦੇ ਵਿੱਚੋਂ ਦੱਸਿਆ ਇਹ ਜਾ ਰਿਹਾ ਕਿ ਕਰੋੜ ਦੇ ਕਰੀਬ ਜਿਹੜੇ ਲੋਕ ਆ ਉਹ ਚਾਈਨਾ ਤੋਂ ਆ ਕੇ ਪਿਛਲੇ 40-50 ਸਾਲਾਂ ਦੇ ਵਿੱਚ ਚਾਈਨਾ ਵਾਲਿਆਂ ਨੇ ਉੱਥੇ ਵਸਾ ਦਿੱਤੇ ਆ। ਹਾਂਜੀ, ਸਰਵੇ ਹੋਇਆ ਸੀਗਾ ਉੱਥੇ ਪਿੱਛੇ ਜਿਹੇ, ਤਾਂ ਉਹਦੇ ਵਿੱਚ ਪੁੱਛਿਆ ਗਿਆ ਸੀ ਕਿ ਤੁਸੀਂ ਲੋਕਾਂ ਨੂੰ ਪੁੱਛਿਆ ਸੀ, ਤੁਸੀਂ ਆਪਣੇ ਆਪ ਨੂੰ ਤਾਈਵਾਨੀ ਸਮਝਦੇ ਆ ਜਾਂ ਚੀਨੀ ਸਮਝਦੇ ਆ? ਲਗਭਗ 40-50 ਲੋਕਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਦੋਵੇਂ ਹੀ ਸਮਝਦੇ ਆ ਆਪਣੇ ਆਪ ਨੂੰ। ਮਤਲਬ ਗੱਲ ਕੀ ਆ ਕਿ ਜਿੱਥੋਂ ਦੀ ਅੱਧੀ ਜਨਸੰਖਿਆ ਆਪਣੇ ਆਪ ਨੂੰ ਤਾਈਵਾਨੀ ਵੀ ਕਹਿੰਦੀ ਆ, ਚੀਨੀ ਵੀ ਕਹਿੰਦੀ ਆ, ਸੋ ਜੇਕਰ ਕੱਲ੍ਹ ਨੂੰ ਚਾਈਨਾ ਵਾਲੇ ਉੱਥੇ ਹਮਲਾ ਹੁਮਲਾ ਕਰਕੇ ਆਪਣੇ 'ਚ ਮਿਲਾ ਲੈਂਦੇ ਆ, ਸੋ ਉਹਦੇ ਵਿੱਚ ਜਿਹੜਾ ਲੋਕਾਂ ਦਾ ਵਿਦਰੋਹ ਆ, ਮੈਨੂੰ ਲੱਗਦਾ ਇੰਨਾ ਦੇਖਣ ਨੂੰ ਨਹੀਂ ਮਿਲੂਗਾ। ਸੋ ਇਸ ਤਰ੍ਹਾਂ ਦੀ ਪਲੈਨਿੰਗ ਚਾਈਨਾ ਵਾਲਿਆਂ ਨੇ ਪਹਿਲਾਂ ਹੀ ਕੀਤੀ ਆ। ਬੜੇ ਮਾਸਟਰਮਾਈਂਡ ਬੰਦੇ ਆ, ਉਹਨਾਂ ਨੇ ਲਿਆ ਲਿਆ ਕੇ ਆਪਣੇ ਬੰਦੇ ਉੱਥੇ ਸਿੱਟ ਦਿੱਤੇ ਆ, ਕਰੋ ਜੀ ਇੱਥੇ ਬੱਚੇ ਪੈਦਾ ਕਰੋ, ਜਨਸੰਖਿਆ ਵਧਾਓ। ਇੱਕ ਤਰ੍ਹਾਂ ਦੇ ਨਾਲ ਉਹ ਚਾਈਨਾ ਨੂੰ ਹੀ ਬਿਲੋਂਗ ਕਰਦੇ ਰਹਿੰਦੇ ਆ, ਕਿਉਂਕਿ ਇਹ ਤਾਂ ਜੱਗ ਜ਼ਾਹਰ ਆ ਕਿ ਜਦੋਂ ਬੰਦਾ ਕਿਸੇ ਵੀ ਦੂਸਰੀ ਜਗ੍ਹਾ ਆ ਕੇ ਬੈਠਦਾ ਆ, ਉਹਦੀਆਂ ਲਗਭਗ ਦੋ ਤਿੰਨ ਪੀੜ੍ਹੀਆਂ ਤਾਂ ਆਪਣੇ ਪਿੱਛੇ ਨੂੰ ਹੀ ਆਪਣਾ ਪਿਛੋਕੜ ਸਮਝਦੀਆਂ ਰਹਿੰਦੀਆਂ। ਜਿੱਦਾਂ ਪੰਜਾਬ ਦੇ ਵਿੱਚ ਕੋਈ ਬਿਹਾਰ ਤੋਂ ਆ ਕੇ ਘਰ ਲੈ ਲੈ, ਪਰ ਉਹ ਆਪਣੇ ਆਪ ਨੂੰ ਬਿਹਾਰ ਵਾਲਾ ਹੀ ਸਮਝੂਗਾ, ਇੱਕ ਪੀੜ੍ਹੀ, ਦੋ ਪੀੜ੍ਹੀ, ਤਿੰਨ ਪੀੜ੍ਹੀ। ਹਾਂ, ਚਾਰ ਪੰਜ ਪੀੜ੍ਹੀਆਂ ਬਾਅਦ ਉਹ ਬਦਲ ਜਾਊਗੇ, ਆਪਣੇ ਆਪ ਨੂੰ ਪੰਜਾਬੀ ਕਹਿ ਲਊਗੇ, ਗੱਲ ਅਲੱਗ ਆ। ਇਸੇ ਹੀ ਤਰ੍ਹਾਂ ਇਹਨਾਂ ਨੇ ਆਹ ਚੀਨ ਦੇ ਵਿੱਚ ਲਿਆ ਕੇ, ਇਹ ਤਾਈਵਾਨ ਦੇ ਵਿੱਚ ਚੀਨੀ ਲਿਆ ਲਿਆ ਕੇ ਬਿਠਾ ਲਿਓ ਆ। ਸੋ ਫੌਜ ਦਾ ਮੁਕਾਬਲਾ ਤਾਈਵਾਨ ਦਾ ਤੇ ਚਾਈਨਾ ਦਾ ਵੀ ਨਹੀਂ ਹੈਗਾ ਨਾ। ਤਾਈਵਾਨ ਵਾਲਿਆਂ ਕੋਲ ਤਾਂ ਅੱਗੇ ਇੱਕ ਜਿਹੜੇ ਮਤਲਬ ਲਿਮਟਿਡ ਜਿਹੇ ਹੀ ਸੰਸਾਧਨ ਆ। ਚੀਨ ਵਾਲਿਆਂ ਕੋਲ 20 ਲੱਖ ਤੋਂ ਕਰੀਬ ਤਾਂ ਇਹਨਾਂ ਦੇ ਜਿਹੜੇ ਆ ਫੌਜੀ ਆ, ਤੇ ਤਾਈਵਾਨ ਵਾਲਿਆਂ ਦੇ ਕੋਲ 1.5 ਲੱਖ ਦੇ ਕਰੀਬ ਆ। ਸੋ ਹੋਰ ਵੀ ਜਿਹੜਾ ਥਲ ਸੈਨਾ, ਜਲ ਸੈਨਾ, ਹਵਾਈ ਸੈਨਾ, ਭੰਡਾਰ, ਟੈਂਕ ਟੂੰਕ ਇਹਨਾਂ ਕੋਲ ਕਿਤੇ ਜ਼ਿਆਦੇ ਆ ਚਾਈਨਾ ਵਾਲਿਆਂ ਕੋਲ। ਤਾਈਵਾਨ ਦਾ ਤਾਂ ਕੋਈ ਮੁਕਾਬਲਾ ਹੈ ਹੀ ਨਹੀਂਗਾ। ਸੋ ਜੇਕਰ ਇਹ ਕਿਸੇ ਸਮੇਂ ਅਭਿਆਸ ਉੱਤੇ ਕਰਦੇ ਕਰਦੇ ਪੂਰਾ ਹਮਲਾ ਕਰਕੇ ਜ਼ਬਤ ਵੀ ਕਰ ਲੈਂਦੇ ਆ ਤਾਈਵਾਨ ਨੂੰ, ਤਾਂ ਮੈਨੂੰ ਲੱਗਦਾ ਹੈ ਕਿ ਤਾਈਵਾਨ ਦੀ ਜਿਹੜੀ ਅੱਧੀ ਜਨਤਾ ਉਹ ਚੀਨ ਦੇ ਨਾਲ ਹੀ ਹੋਣੀ ਆ। ਇਦਾਂ ਦੀ ਪਲੈਨਿੰਗ ਇਹਨਾਂ ਨੇ ਪਹਿਲਾਂ ਹੀ ਸੈੱਟ ਕੀਤੀ ਹੋਈ ਆ। ਕੱਲ੍ਹ ਨੂੰ ਇਹ ਕਨਫਲਿਕਟ ਜਾਪਾਨ ਤੇ ਚਾਈਨਾ ਦਾ ਹੁੰਦਾ, ਇੰਡੀਆ ਕਿਹੜੇ ਪਾਸੇ ਹੋਊਗਾ? ਤਾਂ ਯਕੀਨ ਆ ਬਈ ਇੰਡੀਆ ਜਿਹੜਾ ਜਾਪਾਨ ਵਾਲੇ ਪਾਸੇ ਹੀ ਹੋਊਗਾ। ਕੁਆਡ ਦੇਸ਼ ਆ, ਆਪਸ ਦੇ ਵਿੱਚ ਇਹਨਾਂ ਦਾ ਕਾਫੀ ਚੀਜ਼ਾਂ ਨੂੰ ਲੈ ਕੇ ਸੰਧੀਆਂ, ਕਈ ਵਪਾਰ ਆ, ਇਹਦੇ ਵਿੱਚ ਇੰਡੀਆ, ਆਸਟ੍ਰੇਲੀਆ, ਜਾਪਾਨ, USA ਸ਼ਾਮਲ ਆ। ਉੱਦਾਂ ਵੀ ਚਾਈਨਾ ਦੇ ਨਾਲ ਇੰਡੀਆ ਦੀ ਇੰਨੀ ਕੋਈ ਖਾਸ ਬਣਦੀ ਨਹੀਂ ਗੀ। 1962 ਦਾ ਇਤਿਹਾਸ ਆ, ਉੱਦਾਂ ਵੀ ਸੀਮਾਵਾਂ ਨੂੰ ਲੈ ਕੇ ਕਾਫੀ ਵਿਵਾਦ ਆਪਸ ਦੇ ਵਿੱਚ ਚੱਲਦਾ ਰਹਿੰਦਾ। ਪਰ ਚਾਈਨਾ ਤੋਂ ਬਹੁਤ ਸਾਰਾ ਵਪਾਰ ਇੰਡੀਆ ਦੇ ਵਿੱਚ ਆਉਂਦਾ, ਬਹੁਤ ਸਾਰਾ ਸਮਾਨ ਵੀ ਇੰਡੀਆ ਦੇ ਵਿੱਚ ਆਉਂਦਾ। ਰੀਸੈਂਟਲੀ ਚਾਈਨਾ ਦੇ ਨਾਲ ਆਪਣੇ ਰਿਲੇਸ਼ਨ ਸੁਧਾਰਨ ਤੇ ਵੀ ਲੱਗਾ ਹੋਇਆ ਇੰਡੀਆ। ਸੋ ਇਸ ਲਈ ਮੈਨੂੰ ਲੱਗਦਾ ਹੈ ਕਿ ਇਹ ਦੋਹਰੀ ਜਿਹੀ ਨੀਤੀ ਰੱਖੂਗੇ ਜਾਪਾਨ ਵਾਲਿਆਂ ਨੂੰ ਵੀ ਤੇ ਚਾਈਨਾ ਵਾਲਿਆਂ ਨੂੰ ਵੀ, ਜੇਕਰ ਇਦਾਂ ਦੀ ਕੋਈ ਨੌਬਤ ਆਉਂਦੀ। ਸੋ ਜਾਪਾਨ ਵਾਲੇ ਫਿਲਹਾਲ ਅਮਰੀਕਾ ਦੇ ਕਹਿਣ ਦੇ ਉੱਤੇ ਹੀ ਇਹ ਸਾਰਾ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕਰ ਰਿਹਾ ਚੀਨ ਦੇ ਉੱਤੇ, ਪਰ ਇਹ ਗੱਲ ਕੋਈ ਮੈਨੂੰ ਲੱਗਦਾ ਨਹੀਂ ਇੰਨੀ ਵਧੂਗੀ। ਇਹ ਚਾਈਨਾ ਤੇ ਜਾਪਾਨ ਦੋਨੋਂ ਹੀ ਇਸ ਵੇਲੇ ਤਰੱਕੀ ਕਰ ਰਹੇ ਦੇਸ਼ ਆ, ਕੋਈ ਵੀ ਦੇਸ਼ ਨਵੇਂ ਫਸਾਦ 'ਚ ਫਸਣਾ ਨਹੀਂ ਚਾਹੂਗਾ। ਸੋ ਅਮਰੀਕਾ ਦੀ ਚੁੱਕ ਦੇ ਵਿੱਚ ਆਉ ਕੇ ਮਾੜੇ ਮੋਟੇ ਬਿਆਨ ਦਿੱਤੇ ਆ, ਪਰ ਇਹ ਜੰਗ ਜਾਂ ਇਹਨਾਂ ਦੇ ਵਿੱਚ ਆਪਸੀ ਯੁੱਧ ਲੱਗੂਗਾ ਨਹੀਂ, ਐਡਾ ਸੌਖਾ ਨਹੀਂਗਾ ਫਿਲਹਾਲ ਦੇ ਸਮੇਂ। ਜੇ ਚਾਈਨਾ ਵਾਲੇ ਤਾਈਵਾਨ ਦੇ ਉੱਤੇ ਵੀ ਕਬਜ਼ਾ ਕਰ ਲੂਗੇ ਤਾਂ ਅਮਰੀਕਾ ਵਾਲੇ ਮਾੜਾ ਮੋਟਾ ਰੌਲਾ ਪਾਊਗੇ ਜਾਂ ਥੋੜੇ ਬਹੁਤੇ ਆਪਣੇ ਜਹਾਜ਼ ਭੇਜ ਕੇ ਬੰਬਰ ਅਟੈਕ ਕਰਾ ਦਊਗੇ, ਜਿੱਦਾਂ ਇਰਾਨ ਦੇ ਵਿੱਚ ਕੀਤਾ, ਜਾਂ ਕੋਈ ਆਪਣੇ ਫੌਜੀ ਥਲ ਸੈਨਾ ਉੱਥੇ ਭੇਜੂਗਾ। ਨਹੀਂ ਭੇਜਦਾ ਅਮਰੀਕਾ ਵਾਲੇ, ਉਹਨਾਂ ਨੇ ਆਪਣੇ ਬੰਦੇ ਨਹੀਂ ਮਰਾਉਣੇ। ਸੋ ਇਹ ਸਾਰੀ ਸਟੋਰੀ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਸ ਵੇਲੇ ਤਣਾਅ ਚੱਲ ਰਿਹਾ ਆ ਇਹ ਜਾਪਾਨ ਤੇ ਚਾਈਨਾ ਦਾ, ਕੀ ਆ ਉਹ ਪੂਰਾ ਮਸਲਾ, ਉਹਦੇ ਹਿਸਟੋਰੀਕਲ ਬੈਕਗਰਾਉਂਡ ਕੀ ਸੀਗੇ, ਕਿਉਂਕਿ ਆਪਣਾ ਜਿਹੜਾ ਮੀਡੀਆ ਹੈ ਇੰਡੀਆ ਦਾ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈਗਾ ਕਿ ਚਲੋ ਜੀ ਲੜਾਈ ਲੱਗ ਚੁੱਕੀ ਆ ਜਾਪਾਨ ਤੇ ਚਾਈਨਾ ਦੀ। ਸੋ ਮੈਂ ਥੋੜਾ ਜਿਹਾ ਕਲੈਰਿਟੀ ਦੱਸਣ ਦੀ ਕੋਸ਼ਿਸ਼ ਕੀਤੀ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਹੈ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।